ਜੀ ਕਿਸਾਨ ਵੀਰੋ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਖਹਿਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਆ ਆ ਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਨਸੂ ਚੱਕ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਵੀਰ ਦਾ ਨਾਮ ਮਲਕੀਤ ਸਿੰਘ ਹੈ ਜਿਨ੍ਹਾਂ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਵੀਡੀਓ ਅਪਲੋਡ ਕਰਨੀ ਹੈ ਤੇ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਇਹ ਗੱਬਣ ਗਾਂ ਦਿਖਾਵਾਂਗੇ ਸੁੰਦੇ ਬਿਲਕੁਲ ਨੇੜੇ ਆ ਡिटेल ਆਪਾਂ ਇਸ ਗਾਂ ਦੀ ਸਾਰੀ ਬੰਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਦੋਸਤੋ ਕੋਈ ਵੀ ਖਰੀਦਣਾ ਬੇਸ਼ੱਕ ਸੁਆ ਜਾਂ ਗੱਬਣਿਆ ਤਸੱਲੀ ਜਿਹੜੀ ਕਰਨੀ ਆ ਨਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਕਰਨੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ ਆਓ ਦੋਸਤੋ ਕਰਦੇ ਆ ਵੀਰ ਨਾਲ ਗੱਲਬਾਤ ਡਿਟੇਲ ਇਹਨਾਂ ਪਸ਼ੂ ਦੀ ਆਪਾਂ ਸਾਰੀ ਪੁੱਛ ਕੇ ਵੀਰ ਦੇ ਕੋਲੋਂ ਤੁਹਾਨੂੰ ਦੱਸਾਂਗੇ ਕਰ ਲੈਂਦੇ ਆ ਹਾਂਜੀ ਭਾਈ ਸਸੀ ਗੱਲ ਜੀ ਸਸੀ ਗੱਲ ਭਾਈ ਸਸੀ ਗੱਲ ਜੀ ਹੋਰ ਭਾਈ ਜੀ ਠੀਕ ਡਰੈਸ ਵੀਰ ਆਪਣਾ ਕਰੇ ਬੋਲਦੀ ਹੈ ਡਰੈਸ ਆਪਣਾ ਪਿੰਡ ਨਸਰ ਚੱਕ ਸੀਲ ਪੱਟੀ ਜ਼ਿਲ੍ਹਾ ਤਰਨਤਾਰਨ ਠੀਕ ਹੈ ਨਾਂ ਆਪਣਾ ਮਲਕੀਤ ਸਿੰਘ ਹਾਂਜੀ ਫੋਨ ਨੰਬਰ ਹੈ 91496 73301 ਠੀਕ ਹੈ ਜੀ ਅੱਛਾ ਵੀਰ ਜਿਹੜੀ ਅੱਜ ਆਪਾਂ ਗਾਂ ਸੇਲ ਕਰਨੀ ਆ ਕਿੰਨਵਾ ਸੂਆ ਸੁਣੀ ਤੇ ਦੂਜੇ ਸੂਆ ਸੁਣੀ ਵੀਰ ਜੀ ਦੂਜਾ ਸੂਆ ਸੁਣੀ ਗਲਤੀ ਇਹ ਲੈ ਜੂ 5-6 ਦਿਨ ਲੈ ਜੂ ਤੇ ਪਹਿਲੇ ਸਵੇਰ ਕੋਈ ਕੀਦਾ ਪਤਾ ਰਿਕਾਰਡ ਪਹਿਲੇ ਸਵੇਰ ਵੀਰ ਜੀ ਦਾ ਪਤਾ ਕੀਤਾ 15 14 15 ਦਾ ਚੱਲੀ ਠੀਕ ਹੈ ਜੀ ਹਾਂਜੀ ਠੀਕ ਹੈ ਤੇ ਸੁਵਾ ਦੁਜਾ ਸੁਵਾ ਦੁਜਾ ਸੁਣਾ ਠੀਕ ਹੈ ਅਜੀ ਇਹ ਕੰਨਾਲ ਟਾਇਮਰ 8-10 ਦਿਨ ਲੱਗਦੇ 100 6-7 ਦਿਨ ਲੱਜੂਗੀ ਠੀਕ ਹੈ ਜੀ ਤੇ ਇੱਕ ਵਾਰੀ ਤੋੜ ਕੇ ਦਿਖਾਈਏ ਵੀਰਾਂ ਨੂੰ ਤਾਂ ਬਾਕੀ ਬਾਕੀ ਇਹ ਕੋਈ ਵੀਰਨਾ ਆ ਕੇ ਠੰਡੀ ਸੀਲ ਆ ਭਾਵੇਂ ਜੇ ਦੀ ਮਰਜ਼ੀ ਬਹਿਜੋ ਆਂਦੀ ਬਹਿਜੋ ਇਹਦੇ ਤੇ ਸੁੱਕਰ ਲੂ ਪੂਰੀ ਸੀਲਸ ਲੱਗ ਜੇ ਹਨ ਆ ਮੱਗੇ ਨਾ ਆਉਂਦੀ ਆ ਕੋਈ ਇਹੋ ਜੀ ਗੱਲ ਨਹੀਂ ਲਓ ਦੋਸਤੋ ਆ ਵੀਰ ਧਾਰਾ ਮਾਰਕੀਟ ਤੁਹਾਨੂੰ ਆਪਣ ਦਿਖਾਉਂਦੇ ਆ ਸਾਡੇ ਤੋਂ ਥੋੜਾ ਜਿਹਾ ਡਰਤੀ ਉਪਰ ਆ ਕਰਕੇ ਕੋਈ ਨਹੀਂ ਡਰਤੀ ਕਿਉਂ ਚੱਲੇ ਸਾਰੇ ਲੋਕ ਮੱਗੇ ਆ ਦੋਸਤੋ ਅਜੀ ਦੋਸਤੋ ਆ ਬਿਲਕੁਲ ਸ਼ਹਿਦ ਫੂਨ ਦੇ ਵਿੱਚ ਜਿਹੜਾ ਟਾਈਮ ਆ 7-8 ਦਾ ਟਾਈਮ ਆ ਜਿਹੜਾ ਬਾਕੀ ਪਿਆਸ ਫੂਨ ਦੇ ਵਿੱਚ ਤੇ ਦੁੱਧ ਵੀਰ ਕਹਿੰਦਾ ਵੀ ਪਹਿਲੇ ਸਵੇਰੇ 14-15 ਕਿਲੋ ਚੋਆਇਆ ਹੋਇਆ ਹੈ ਜਿਹੜਾ ਹਾਂਜੀ ਬਾਕੀ ਦੋਸਤੋ ਦੁੱਧੋਂ ਦਾ ਸਭ ਤੋਂ ਵੱਡੀ ਗੱਲ ਤੁਹਾਡੀ ਸੇਵਾ ਤੇ ਜਿੱਦਾਂ ਨਹੀਂ ਦੋਸਤੋ ਸੇਵਾ ਕਰੋਗੇ ਇਹ ਕਰਮਾਣੀਆਂ ਉਦਾਂ ਦਾ ਹੀ ਦੁੱਧ ਉਸ ਚਵਾਜਣੀਆਂ ਕਾਟੇ ਕਾਟ ਦੋਸਤੋ ਗਾਂ ਦਾ ਕਰ ਲਓ ਚੱਕ ਦੋਸਤੋ ਰਾਜੀ ਆ ਛਿੰਦੀ ਵੀ ਹੈ ਪੂਰੀ ਜੰਮੀ ਪਈ ਥੋੜਾ ਜਿਹਾ ਕਾਲਾ ਪੈਂਦਾ ਪਸ਼ੂ ਤੇ ਵੀਰੀ ਯਾਰੋ ਕਿਲਾ ਕਰੋ ਤੁਹਾਨੂੰ ਮੈਂ ਵੀਡੀਓ ਦੇ ਤਾਈ ਦੇ ਸਾਲਾ ਓਕਾ ਤੁਹਾਨੂੰ ਚੱਲ ਪਾਉਗੀ। ਬਾਤ। ਬਾਕੀ ਦੋਸਤੋ ਅਜੇ ਜਿਹੜੀਆਂ ਵਲਟ ਲੱਗੀਆਂ ਇਹ ਹਵਾ ਦੇ ਵਿੱਚ ਕਾਫੀ ਪਈਆਂ ਵੁੱਤ। ਸੁਣਦੇ ਸਮੇਂ ਤੱਕ ਜਿਹੜਾ ਇਹਦੇ ਆਰਡਰ ਸੋਹਣਾ ਕਰ ਲੈਣਾ। ਕੈਮਰਾ ਦਾ ਕਰਕੇ ਥੋੜਾ ਡਰਦੀ ਹੈ। ਹਾਂਜੀ ਹਾਂਜੀ ਹਾਂਜੀ। ਉਪਰੋਂ ਰੇ ਰੇ ਜਿਹਾ ਪਹੂ ਕੇ ਨਾ ਉਪਰੇ ਬੰਦੇ ਨੂੰ ਵਹੀ ਥੜੇਗਾ ਬਾਕੀ ਇਹ ਨਹੀਂ ਆ ਵੀ ਕੋਈ ਆਖੇ ਗਰਮ ਹੈ ਜਿੱਥੇ ਮਰਜ਼ੀ ਥੱਲੇ ਬਹਿ ਜਾ ਵਿਚਾਰੀ ਦੇ ਖਲਾੜ ਕੇ ਲੋ 60 200 ਥੋੜਾ ਜਿਹਾ ਕਰਦੀ ਆ ਕਈ ਕੈਮਰੇ ਤੋਂ ਡੱਟ ਰਿਹਾ ਉਪਰ ਬਾਕੀ ਆ ਲੋ ਭਾਵੇਂ ਫੇਰ ਬਹਿ ਜਾ ਲੋ ਇਹ ਨਹੀਂ ਆਖੇ ਵੀ ਕੋਈ ਗਰਮ ਹੈ ਸਿਲਸਿਲਾ ਕਿ ਦੋਸਤੋ ਜਿਹੜੇ ਵੀ ਇਹਨੇ ਕਿੰਨੀ ਤਸल्ली ਆਪ ਨੂੰ ਤੁਸੀਂ ਦੋਸਤੋ ਖੁਦ ਕਰ ਸਕਦੇ ਆ ਵੇਖੋ ਲੋ ਇਹ 34 ਦੀ ਠੰਡੀ ਉੱਧਾ ਇਹ ਨਹੀਂ ਆ ਵੀ ਮਾਰਦੀ ਉਹ ਸਿਰੂ ਕੈਮਰੇ ਦਾ ਕਰਕੇ ਡਰਦੀ ਹਾਂਜੀ ਹਾਂਜੀ ਕੈਮਰੇ ਦਾ ਕਰਕੇ ਘਰੋਂ ਬਾਹਰ ਪੂਰ ਨਹੀਂ ਗੱਡੀ ਗਏ ਹਾਂਜੀ ਹਾਂਜੀ ਇਹੋ ਕਰਦੇ ਨੇ ਜਦੋਂ ਉਪਰੇ ਘਰ ਪਹੁੰਚੋਂ ਉਹਨਾਂ ਨੂੰ ਦੂਜੇ ਘਰ پیسے ਪਹੁੰਚੀਂ ਨਾ ਕਰਜ ਨੂੰ ਉੱਪਰ ਪੰਥਰ ਹੋ ਜਾਂਦੇ ਬਾਕੀ ਦੋਸਤੋ ਕੱਦ ਕਾਠ ਗਾਂ ਦਾ ਪੂਰਾ ਆ ਕਰ ਲਓ ਚੱਕ ਕੈਮਰਾ ਦੋਸਤੋ ਜਿਹੜਾ ਮੈਂ ਵੀਡੀਓ ਬਣਾਉਣ ਲਿਆ ਪ੍ਰੋਪਰ ਕੈਮਰੇ ਤੇ ਕੋਈ ਦੋਸਤੋ ਝੂਠ ਨਹੀਂ ਗਾ ਬਿਲਕੁਲ ਜਿਹੜੀ ਪ੍ਰੋਪਰ ਵੀਡੀਓ ਬਣ ਗਈ ਹੈ ਇੱਕ ਵਾਰੀ ਦੋਸਤੋ ਤੁਹਾਨੂੰ ਆਰਡਰ ਜਿਹੜਾ ਮੈਂ ਫੇਰ ਦਿਖਾ ਦਿੰਦਾ ਥਣਾ ਆਪਣਾ ਨਹੀਂ ਦੋਸਤੋ ਸ਼ੇਪ ਇਹ ਵੀ ਚੈੱਕ ਕਰ ਲਓ ਆ ਲੋ ਇਹ ਚਾਰ ਥਾਂ ਦ ਤੇ ਦੋਸਤੋ ਜਿਹੜੀ ਵੇਥਿਆ ਥਣਾ ਦੀ ਆਪਸ ਵਿੱਚ ਕਾਫੀ ਹੈ ਅਛਰ ਵੀਰ ਜੀ ਤੁਸੀਂ ਟਿੱਪ ਕੇ ਲੈਂਦੀ ਆ ਤੇਪੇ ਦੇ ਵਿੱਚ ਐ ਬਰਾਬਰ ਹੈ ਬਰਾਬਰ ਹੈ ਉਹ ਤੇਰੇ ਸਾਹਮਣੇ ਹੋਰ ਫਿਰ ਦੇਖੀਏ ਮੈਂ ਤੁਹਾਨੂੰ ਮਾਰਕ ਦਿਖਾਉਂ ਹਾਂ ਹਾਂਜੀ ਫਿਰ ਰੱਖ ਫਿਰ ਦੇਖੀਏ ਮੋਲਵੀਰ ਜੀ ਇਹਦਾ ਲੈਣ ਦੇਣ ਵਾਲਾ ਆਪਾਂ 46000 ਰੁਪਇਆ ਠੀਕ ਹੈ ਜੀ ਹਾਂਜੀ ਮਾਨਤਨ ਹੋਊਗੀ 46000 ਮਾਨਤਨ ਹੋ ਜਾਊਗਾ ਠੀਕ ਹੈ ਜੀ ਦੋਸਤੋ ਮੋਲਵੀਰ ਨੇ ਬਿਲਕੁਲ ਨਾਰਮਲ ਜਿਹਾ ਕੀਤਾ ਵਾ ਜੇ ਦੁੱਧ ਦੇ ਹਿਸਾਬ ਨਾਲ ਵੇਖੀ ਜਾਂ ਬੀੜ ਦੇ ਹਿਸਾਬ ਨਾਲ ਵੇਖੀ ਤੇ ਮੁੱਲ 46000 ਰੁਪਇਆ ਦੋਸਤੋ ਕੋਈ ਜ਼ਿਆਦਾ ਨਹੀਂ ਗਾ ਇਹ ਕੋਈ ਵੀਰ ਹੈ ਚ ਇੰਨਾ ਕੀ ਦੋਸਤੋ ਦੋਤ ਮੈਂ ਇਹ ਕਹਿੰਦਾ ਵੀ ਆਪਾਂ ਪਤਾ ਕੀਤਾ ਪਹਿਲੇ ਸਵੇਰੇ ਨਕਰਮਾ ਵਿੱਚੋਂ ਆਇਆ ਵਾ ਦੂਜਾ ਸਵੇਰ ਦੋਸਤੋ ਸੁਣੀ ਆ ਤੁਸੀਂ ਦੋਸਤੋ ਆਪਣੀ ਨਰਖ ਪਰਖ ਦੇ ਨਾਲ ਖਰੀਦ ਸਕਦੇ ਜੇ ਦੇਖ ਕੇ ਅੱਜ ਵੀ ਦੋਸਤੋ ਖਰੀਦਣਾ ਹੋਏ ਬੇਸ਼ੱਕ ਦੋਸਤੋ ਵੀਡੀਓ ਕਾਲ ਤੇ ਚੈੱਕ ਕਰਵਾ ਸਕਦੇ ਜਾਂ ਆਪ ਵੀ ਆ ਕੇ ਕਰ ਸਕਦੇ ਹੋ ਤਸਦੀ ਦੋਸਤੋ ਕੁਛ ਦੀ ਜਰੂਰ ਕਰ ਲਿਆ ਕਰੋ ਐਡਰੈਸ ਇਹ ਕੋਈ ਦੀਦਾ ਮੈਂ ਫੇਰ ਕਨਫਰਮ ਕਰ ਦਣਾ ਪ੍ਰਿੰਟ ਮੱਥੂ ਚਾਤ ਤਸਿਲ ਪੱਟੀ ਜ਼ਿਲ੍ਹਾ ਤਰਨਤਾਰ ਫੋਨ ਨੰਬਰ ਵੀ ਜੀ ਅਖਰੀ ਫੇਰ ਬੋਲਦੀ ਆ ਤੁਸੀਂ ਫੋਨ ਨੰਬਰ ਆਪਣਾ 91496 ਹਾਂਜੀ 73301 ਠੀਕ ਹੈ ਜੀ ਨੱਥੂ ਜਾਗ ਪਿੰਡ ਦੋਸਤੋ ਮੇਨ ਹਾਈਵੇ ਪੱਟੀ ਤਰਨਤਾਰਨ ਦੇ ਕੋਲ ਬਿਲਕੁਲ ਜਦੋਂ ਆਪਾਂ ਕੈਰੋਂ ਤੋਂ ਲੋਕਾ ਪਿੰਡ ਵੀ ਆ ਜਾਂਦਾ ਤੇ ਲੋਕਾ ਤੇ ਕੈਰੋਂ ਦੇ ਸੰਧ ਦੇ ਵਿੱਚ ਨੱਥੂ ਜਾਗ ਪਿੰਡ ਹੈ ਮੇਨ ਦੋਸਤੋ ਹਾਈਵੇ ਪੱਟੀ ਤਰਨਤਾਰਨ 8 ਕਿਲੋਮੀਟਰ ਪੱਟੀ ਤੋਂ ਤੇ ਤਰਨਤਾਰਨ ਤੋਂ ਕੋਈ ਹੋਊਗੀ ਦੂਰੀ ਇਹ 11 ਤੋਂ 16 16 16 ਕਿਲੋਮੀਟਰ 16 ਕਿਲੋਮੀਟਰ ਦੋਸਤੋ ਤਰਨਤਾਰਨ ਤੋਂ ਸ਼ਹਿਰ ਇਹ ਪੰਨੂਆ ਤੋਂ ਵੀ ਇਹਦੀ ਦੂਰੀ ਕੋਈ 10 ਕਿਲੋਮੀਟਰ ਦੀ ਹੋਊਗੀ ਬਾਕੀ ਦੋਸਤੋ ਵੀਜੀਤ ਜਿਹੜੀ ਕਰਨੀ ਹੈ ਨੱਥੂ ਜਾਗ ਪਿੰਡ ਤੁਸੀਂ ਕਰਨੀ ਹੈ ਨੰਬਰ ਵੀ ਇਹ ਦਾ ਮੈਂ ਸਕਰੀਨ ਤੇ ਚਲਾ ਦ ਬੇਸ਼ੱਕ ਵੀਰ ਦੇ ਕੋਲ ਕੋਈ ਦੂਰੰਦੜੀਆ ਵੀ ਕਰਦਾ ਲੋਕੇਸ਼ਨ ਮਦਾਰੇ ਤੁਸੀਂ ਵੀਰ ਦੇ ਘਰ ਪਹੁੰਚ ਕਰ ਸਕਦੇ ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਦਾ